ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਈ ਆ ਜੀ ਘਰੇ ਆਪਾਂ ਨੇ ਲੌਕੀ ਦੀ ਬਰਫੀ, ਠੀਕ ਹੈ ਜੀ, ਘੀਆ ਦੀ ਬਰਫੀ ਵੀ ਕਹਿ ਸਕਦੇ ਇਹਨੂੰ ਆਪਾਂ। ਸੋ ਕੁਝ ਦਿਨ ਪਹਿਲਾਂ ਆਪਾਂ ਨੂੰ ਆਪਣੇ ਇੱਕ ਸਬਸਕ੍ਰਾਈਬਰ, ਆਪਣੀ ਭੈਣ ਦਾ ਕਮੈਂਟ ਆਇਆ ਸੀਗਾ ਜੀ ਲੌਕੀ ਦੀ ਬਰਫੀ ਬਾਰੇ। ਸੋ ਵੀਡੀਓ ਲੇਟ ਹੋ ਗਈ ਥੋੜ੍ਹੀ ਜਿਹੀ, ਠੀਕ ਹੈ ਜੀ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਰਫੀ ਬਣਾਈ ਹੈ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਵੀਡੀਓ ਨੂੰ ਸਕਿੱਪ ਨਾ ਕਰਿਓ। ਤੁਹਾਨੂੰ ਬਿਲਕੁਲ ਹਲਵਾਈ ਸਟਾਈਲ, ਜਮੀ ਨਾਰਮਲ ਤਰੀਕੇ ਨਾਲ, ਠੀਕ ਹੈ, ਤੁਹਾਨੂੰ ਘੀਆ ਦੀ ਜਿਹੜੀ ਲੌਕੀ ਦੀ ਬਰਫੀ ਬਣਾ ਕੇ ਦਿਖਾਵਾਂਗੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਇਦਾਂ ਦੀ ਵੀਡੀਓ ਦੇਖਣ ਲਈ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਹੁਣ ਆਪਾਂ। ਤੇ ਲਓ ਜੀ, ਬਰਫੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਚਾਹੀਦੀ ਹੈ ਜੀ ਆਪਾਂ ਨੂੰ, ਘੀਆ ਕਹਿ ਦਿੰਦੇ ਪੰਜਾਬੀ 'ਚ, ਠੀਕ ਹੈ ਜੀ, ਉਹ ਇਹਨੂੰ ਲੌਕੀ ਕਹਿ ਦਿੰਦੇ ਆ। ਤੇ ਜਦੋਂ ਵੀ ਆਪਾਂ ਨੇ ਬਰਫੀ ਬਣਾਉਣ ਵਾਸਤੇ ਘੀਆ ਜਾਂ ਲੌਕੀ ਵਰਤਣੀ ਹੈ, ਠੀਕ ਹੈ ਜੀ, ਥੋੜ੍ਹੀ ਜਿਹੀ ਕੱਚੀ ਹੋਣੀ ਚਾਹੀਦੀ ਹੈ, ਜ਼ਿਆਦਾ ਬਹੁਤੀ ਬੜੀ ਘੀਆ ਨਾ ਲਿਓ, ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਜਿਹੜੀ ਛੋਟੀ ਘੀਆ ਹੁੰਦੀ ਉਹਦੇ ਵਿੱਚ ਬੀਜ ਆ ਜਿਹੜੇ ਉਹ ਘੱਟ ਹੁੰਦੇ ਆ, ਠੀਕ ਹੈ ਜੀ। ਤੇ ਆਪਾਂ ਨੇ ਜਿਹੜੀ ਇਹ ਛੋਟੀ ਛੋਟੀ ਘੀਆ ਵਰਤਣੀ ਹੈ ਘੱਟ ਬੀਜਾਂ ਵਾਲੀ। ਉਸ ਤੋਂ ਬਾਅਦ ਇਹਨੂੰ ਸੈੱਟ ਹੋਣ ਵਾਸਤੇ ਜਿਹੜੀ ਚੀਜ਼ ਜਮਾਊਗੀ, ਉਹ ਹੈਗੀ ਹੈ ਜੀ ਮਿਲਕ ਪਾਊਡਰ। ਇਹ ਵਰਤੂਗੇ ਆਪਾਂ, ਇਹਦੇ ਨਾਲ ਇਹਦਾ ਬੇਸ ਬਣੂਗਾ ਜੰਮਣ ਵਾਸਤੇ। ਤੇ ਥੋੜ੍ਹਾ ਜਿਹਾ ਆਪਾਂ ਨਾਰੀਅਲ ਦਾ ਬੁਰਾਦਾ ਪਾਉਂਗੇ ਇਹਦੇ ਵਿੱਚ ਤੇ ਉੱਪਰ ਲਾਉਂਗੇ, ਠੀਕ ਹੈ ਜੀ, ਬਦਾਮ। ਆਪਾਂ ਨੇ ਬਦਾਮਾਂ ਦੇ ਦੋ ਦੋ ਪੀਸ ਕਰ ਲਏ, ਇਹ ਲਾਉਂਗੇ ਇਹਦੇ ਉੱਪਰ ਗਾਰਨਿਸ਼ ਵਾਸਤੇ, ਸਜਾਵਟ ਵਾਸਤੇ। ਤੇ ਥੋੜ੍ਹਾ ਜਿਹਾ ਹਰਾ ਰੰਗ ਵਰਤੂਗੇ ਆਪਾਂ, ਠੀਕ ਹੈ ਜੀ। ਵੈਸੇ ਰੰਗ ਕੋਈ ਵੀ ਹੈ, ਸਿਹਤ ਵਾਸਤੇ ਉਹ ਹਾਨੀਕਾਰਕ ਹੈ। ਤੁਸੀਂ ਵਰਤਣਾ ਹੋਇਆ ਤਾਂ ਵਰਤ ਲਿਓ, ਨਹੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਹੈਗਾ ਜੀ ਆਪਣੇ ਕੋਲ ਦੇਸੀ ਘੀ, ਠੀਕ ਹੈ ਜੀ। 5-7 ਚਮਚੇ ਆਪਾਂ ਨੂੰ ਦੇਸੀ ਘੀ ਦੇ ਵੀ ਚਾਹੀਦੇ ਆ ਜੀ। ਤੇ ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਨੇ ਕਿਆ ਕਰਨਾ, ਜਿਹੜੀ ਇਹ ਘੀਆ ਏ, ਇਹਨੂੰ ਕੱਦੂਕਾਸ ਕਰ ਲੈਣਾ, ਠੀਕ ਹੈ ਜੀ। ਤੇ ਕੱਦੂਕਾਸ ਕਰਨਾ ਇਹਨੂੰ ਮੋਟੇ ਪਾਸੇ ਤੇ। ਤੇ ਘੀਆ ਤੁਹਾਡੀ ਜਿਹੜੀ ਥੋੜ੍ਹੀ ਜਿਹੀ ਕੱਚੀ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਬੀਜਾਂ ਵਾਲੀ ਘੀਆ ਨਾ ਹੋਵੇ। ਤੇ ਲਓ ਜੀ, ਇਹਨੂੰ ਕੱਦੂਕਾਸ ਕਰ ਲੈਂਦੇ ਆ ਸਾਰੇ ਨੂੰ। ਤੇ ਲਓ ਜੀ, ਲੌਕੀ ਆ ਜਿਹੜੀ ਕੱਦੂਕਾਸ ਹੋ ਚੁੱਕੀ ਆ ਜੀ, ਆ ਦੇਖੋ। ਤੇ ਹੁਣ ਆਪਾਂ ਨੇ ਕਿਆ ਕਰਨਾ, ਇਹਦਾ ਪਾਣੀ ਨਿਚੋੜ ਨਿਚੋੜ ਕੇ, ਠੀਕ ਹੈ ਜੀ। ਆ ਦੇਖੋ, ਇਹ 'ਚ ਪਾਣੀ ਹੋਊਗਾ, ਪਾਣੀ ਆਪਾਂ ਨੇ ਇਦਾਂ ਹੀ ਐਸੀ ਚੀਜ਼ ਮਾ ਨਿਚੋੜਨਾ, ਕਿਉਂਕਿ ਜਿਹੜਾ ਐਕਸਟਰਾ ਪਾਣੀ ਹੈ ਨਿਕਲ ਜੂਗਾ ਇਹ 'ਚ ਤੇ। ਤੇ ਪਾਣੀ ਨਿਚੋੜ ਕੇ ਆਪਾਂ ਨੇ ਇਹ ਕੜਾਹੀ ਦੇ ਵਿੱਚ, ਜਿਹੜੀ ਕੜਾਹੀ ਦੇ ਵਿੱਚ ਬਣਾਉਂਗੇ, ਉਹਦੇ ਵਿੱਚ ਪਾ ਲੈਣੀ ਆ, ਠੀਕ ਹੈ ਜੀ, ਸਾਰੇ ਹੀ ਪਾਣੀ ਨਿਚੋੜ ਕੇ।
ਤੇ ਲਓ ਜੀ, ਲੌਕੀ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਈ ਆ ਜੀ। ਤੇ ਹੁਣ ਆਪਾਂ ਇਹਨੂੰ ਤਕਰੀਬਨ 5 ਤੋਂ 6 ਮਿੰਟ ਭੁੰਨੂਗੇ, ਠੀਕ ਹੈ ਜੀ, ਮੱਠੀ ਆਂਚ ਪਰ। ਸੇਕ ਥੋੜ੍ਹਾ ਜਿਹਾ ਯਾਨੀ ਨੋਰਮਲ ਜਿਹਾ ਰੱਖਿਓ, ਬਹੁਤਾ ਤੇਜ਼ ਵੀ ਨਹੀਂ ਤੇ ਬਹੁਤਾ ਘੱਟ ਵੀ ਨਹੀਂ। ਤੇ ਜਦੋਂ ਇਹ ਭੁੰਨ ਹੋ ਗਈ, ਠੀਕ ਹੈ ਜੀ, 5-7 ਮਿੰਟ, ਉਸ ਤੋਂ ਬਾਅਦ ਐਡ ਕਰਾਂਗੇ ਇਹਦੇ ਵਿੱਚ ਆਪਾਂ ਘੀ ਆਪਣਾ। ਯਾਨੀ ਚਲੋ ਇਹਦਾ ਜਿਹੜਾ ਪਾਣੀ ਹੈ, ਠੀਕ ਹੈ ਜੀ, ਉਹ ਸੁੱਕ ਜੂਗਾ। ਇਸ ਕਰਕੇ ਆਪਾਂ ਨੇ 5-7 ਮਿੰਟ ਇਹ ਥੋੜ੍ਹੀ ਜਿਹੀ ਪਕਾ ਲੈਣੀ ਆ। ਤੇ ਲਓ ਜੀ, ਘੀਆ ਪੱਕਦੀ ਨੂੰ 5-7 ਮਿੰਟ ਹੋ ਗਏ ਆ ਜੀ। ਪਾਣੀ ਇਹਦਾ, ਠੀਕ ਹੈ ਜੀ, ਸੁੱਕ ਗਿਆ। ਤੇ ਮੈਂ ਤੁਹਾਨੂੰ weight ਦੱਸਣਾ ਭੁੱਲ ਗਿਆ, ਠੀਕ ਹੈ ਜੀ। ਮੈਂ ਜਿਹੜੀ ਘੀਆ ਵਰਤੀ ਹੈ ਜੀ, ਇਹ 700 ਗ੍ਰਾਮ ਘੀਆ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ, ਠੀਕ ਹੈ ਜੀ, ਹੁਣ ਆਪਾਂ ਪਾਵਾਂਗੇ ਘੀ 4-5 ਚਮਚੇ। ਆ ਲਓ ਜੀ, ਦੇਸੀ ਘੀ ਹੈ, ਤੁਸੀਂ ਜਿਹੜਾ ਮਰਜ਼ੀ ਘੀ ਵਰਤ ਲਿਓ, ਉਹ ਤੁਹਾਡੀ ਮਰਜ਼ੀ ਹੈ। ਬਸ ਇੱਕ ਸਿਰਫ ਰਿਫਾਈਂਡ ਨਹੀਂ ਪਾਉਣਾ ਇਹਦੇ ਵਿੱਚ, ਜਾਂ ਦੇਸੀ ਘੀ ਪਾ ਲਿਓ ਜਾਂ ਡਾਲਡਾ। ਤੇ ਲਓ ਜੀ, 5-4 ਮਿੰਟ ਇਹਨੂੰ ਆਪਾਂ ਹੋਰ ਭੁੰਨੂਗੇ। ਤੇ 700 ਗ੍ਰਾਮ ਜਿਹੜਾ ਘੀਆ ਦਾ ਇਹਦਾ weight ਹੈ ਜੀ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਖੰਡ, ਚੀਨੀ, ਠੀਕ ਹੈ ਜੀ। 700 ਗ੍ਰਾਮ ਘੀਆ ਵਰਤੀ ਹੈ ਜੀ ਤੇ 300 ਗ੍ਰਾਮ ਉਹਦੇ 'ਚ ਪਾਵਾਂਗੇ ਆਪਾਂ ਚੀਨੀ, ਠੀਕ ਹੈ ਜੀ। ਚਾਹੇ ਜੋਖ ਕੇ ਪਾ ਲਿਓ, ਚਾਹੇ ਆ ਮੈਂ ਇੱਕ ਕੌਲੀ ਪਾਈ ਆ, ਇਹ ਚੀਨੀ ਦਾ weight ਹੈਗਾ 300 ਗ੍ਰਾਮ। ਤੇ ਲਓ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ। ਸੇਕ ਥੋੜ੍ਹਾ ਜਿਹਾ ਤੇਜ਼ ਕਰ ਲਿਓ, ਠੀਕ ਹੈ ਜੀ, ਤਾਂ ਜੋ ਥੋੜ੍ਹੀ ਜਿਹੀ ਕੁਕਿੰਗ ਛੇਤੀ ਹੋ ਜੂਗੀ। ਤੇ ਲਓ ਜੀ, ਇਹਨੂੰ ਹਿਲਾਈ ਵੀ ਜਾਣਾ ਆਪਾਂ ਨੇ। ਤੇ ਕੜਾਹੀ ਆ ਜਿਹੜੀ ਥੋੜ੍ਹੀ ਜਿਹੀ ਤੁਸੀਂ ਜਾਂ ਤਾਂ ਨੌਨ ਸਟਿੱਕ ਲੈ ਲਿਓ ਤੇ ਜਾਂ ਫਿਰ ਥੋੜ੍ਹੀ ਜਿਹੀ ਭਾਰੀ ਕੜਾਹੀ ਲਿਓ, ਠੀਕ ਹੈ ਜੀ, ਤਾਂ ਜੋ ਘੀਆ ਆ ਆਪਣੀ ਉਹ ਥੱਲੇ ਨਾ ਲੱਗੇ, ਠੀਕ ਹੈ ਜੀ, ਲੌਕੀ। ਤੇ ਲਓ ਜੀ, ਇਹਨੂੰ ਪਕਾਵਾਂਗੇ ਹੁਣ ਚੰਗੀ ਤਰ੍ਹਾਂ, ਜਦੋਂ ਤੱਕ ਚੀਨੀ ਮੈਲਟ ਹੋ ਕੇ, ਠੀਕ ਹੈ ਜੀ, ਐਨ ਸੁੱਕ ਨਹੀਂ ਜਾਂਦੀ, ਜਾਣੀ ਐਨ ਉਹ ਨਹੀਂ ਹੋ ਜਾਂਦੀ, ਇਹ ਮਿਕਸ ਨਹੀਂ ਹੋ ਜਾਂਦੀ। ਮਿਲਦੇ ਹਾਂ ਉਸ ਤੋਂ ਬਾਅਦ। ਤੇ ਇਸ ਟਾਈਮ ਤੇ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਜ਼ਰੂਰ ਪਾ ਦੇਣਾ, ਠੀਕ ਹੈ ਜੀ, ਤਾਂ ਜੋ ਲੌਕੀ ਦੀ ਬਰਫੀ ਦਾ ਜਿਹੜਾ ਕਲਰ ਹੈ ਉਹ ਖਰਾਬ ਨਾ ਹੋਵੇ। ਤੇ ਕਲਰ ਆਪਸ਼ਨਲ ਹੈ ਜੀ, ਜੇ ਤੁਹਾਨੂੰ ਕਲਰ ਪਾਉਣੇ ਵਧੀਆ ਲੱਗਦੇ ਤਾਂ ਪਾਇਓ, ਨਹੀਂ ਇਹਨੂੰ ਸਕਿੱਪ ਕਰ ਦਿਓ। ਤੇ ਲਓ ਜੀ, ਇਹਨੂੰ ਪਕਾਵਾਂਗੇ ਹੁਣ ਚੰਗੀ ਤਰ੍ਹਾਂ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਬਰਫੀ ਹੈ ਜਿਹੜੀ ਆਪਣੀ, ਠੀਕ ਹੈ ਜੀ, ਅੱਧੀ ਕੁ ਬਣ ਚੁੱਕੀ ਹੈ ਜੀ। ਆਹ ਦੇਖੋ, ਘੀਆ ਹੈ ਜਿਹੜੀ ਬਿਲਕੁਲ ਗਲ ਚੁੱਕੀ ਹੈ ਜੀ, ਆਹ ਦੇਖ ਲਓ। ਤੇ ਤੁਸੀਂ ਇਹਦੇ ਵਿੱਚ ਇਸ ਟਾਈਮ ਤੇ ਥੋੜ੍ਹਾ ਬਹੁਤਾ ਦੁੱਧ ਪਾ ਕੇ ਵੀ ਪਕਾ ਸਕਦੇ ਹੋ, ਜੇ ਤੁਹਾਨੂੰ ਦੁੱਧ ਵਧੀਆ ਲੱਗਦਾ, ਠੀਕ ਹੈ ਜੀ, ਖੋਏ ਦਾ ਫਲੇਵਰ ਚਾਹੁੰਦੇ ਹੋ। ਤੇ ਇਸ ਟਾਈਮ ਤੇ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ, ਠੀਕ ਹੈ ਜੀ, 200-250 ਗ੍ਰਾਮ ਦੁੱਧ ਪਾ ਕੇ ਵੀ ਪਕਾ ਸਕਦੇ ਹੋ। ਉਹ ਨਾਲ ਕਿਆ ਹੋਊਗਾ, ਖੋਏ ਦਾ ਫਲੇਵਰ ਆ ਜਾਊਗਾ। ਉਹ ਤੁਹਾਡੀ ਆਪਣੀ ਚੁਆਇਸ ਆ, ਠੀਕ ਹੈ ਜੀ। ਤੇ ਪਰ ਉਹ ਥੋੜ੍ਹਾ ਜਿਹਾ ਪ੍ਰੋਸੈਸ ਲੰਬਾ ਹੋ ਜਾਊਗਾ, ਕਿਉਂਕਿ ਦੁੱਧ ਪਾਉਣ ਤੋਂ ਬਾਅਦ ਇਹਨੂੰ ਪਕਾਉਣਾ ਜਿਹੜਾ ਉਹ ਕਾਫੀ ਟਾਈਮ ਵਾਸਤੇ ਪੈਣਾ, ਠੀਕ ਹੈ ਜੀ। ਉਹ ਤੁਹਾਡੀ ਆਪਣੀ ਚੁਆਇਸ ਹੋਊਗੀ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਮਿਲਕ ਪਾਊਡਰ। ਮਿਲਕ ਪਾਊਡਰ ਕਿਹੜੇ ਤਰੀਕੇ ਨਾਲ ਪਾਉਣਾ, ਮੈਂ ਤੁਹਾਨੂੰ ਉਹ ਵੀ ਦੱਸਦਾ।
ਤੇ ਲਓ ਜੀ, ਮਿਲਕ ਪਾਊਡਰ ਕਦੇ ਵੀ ਸਿੱਧਾ ਡਾਇਰੈਕਟ ਨਹੀਂ ਪਾਉਣਾ, ਠੀਕ ਹੈ ਜੀ, ਬਰਫੀ ਦੇ ਵਿੱਚ। ਇਹਦੇ ਵਿੱਚ ਪਹਿਲਾਂ ਆਪਾਂ ਨੇ ਘੀ ਪਾਉਣਾ ਹੈ, ਠੀਕ ਹੈ ਜੀ। ਘੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਮਲੂੰਗੇ, ਚੰਗੀ ਤਰ੍ਹਾਂ ਕਰੂੰਗੇ ਮਿਕਸ। ਇੱਕ ਤਾਂ, ਠੀਕ ਹੈ ਜੀ, ਮਿਲਕ ਪਾਊਡਰ ਜਿਹੜਾ ਪਾਣੀ ਨਹੀਂ ਛੱਡਦਾ, ਤੇ ਦੂਜਾ ਨੰਬਰ ਕਿਆ ਹੁੰਦਾ, ਜਦੋਂ ਇਹਨੂੰ ਬਰਫੀ ਦੇ ਵਿੱਚ ਪਾਉਂਗੇ ਇਹਦੀਆਂ ਗੱਠਾਂ ਨਹੀਂ ਬਣੂਗੀਆਂ। ਤੇ ਲਓ ਜੀ, ਮਿਲਕ ਪਾਊਡਰ ਦਾ ਜਿਹੜਾ weight ਹੈਗਾ ਜੀ, ਉਹ ਹੈਗਾ 150 ਗ੍ਰਾਮ, ਤੇ ਇਹਦੇ ਵਿੱਚ 2-3 ਚਮਚੇ ਪਾ ਲਏ ਮੈਂ ਦੇਸੀ ਘੀ ਦੇ। ਆ ਦੇਖੋ, ਜਦੋਂ ਇਹ ਇਹੋ ਜਿਹਾ ਹੋ ਗਿਆ, ਫਿਰ ਆਪਾਂ ਨੇ ਇਹ ਬਰਫੀ ਦੇ ਵਿੱਚ ਪਾ ਦੇਣਾ। ਤੇ ਲਓ ਜੀ, ਆ ਮਿਲਕ ਪਾਊਡਰ ਨੂੰ ਹੁਣ ਇਹਦੇ ਵਿੱਚ ਦਵਾਂਗੇ ਪਾ ਆਪਾਂ ਸਾਰੇ ਨੂੰ। ਤੇ ਜਦੋਂ ਮਿਲਕ ਪਾਊਡਰ ਪਾਉਣਾ, ਗੈਸ ਜ਼ਰੂਰ ਘੱਟ ਕਰ ਲਿਓ, ਸੇਕ, ਠੀਕ ਹੈ ਜੀ, ਸੇਕ ਜ਼ਰੂਰ ਘੱਟ ਕਰ ਲਿਓ। ਤੇ ਇਹਨੂੰ ਕਰ ਦਾਂਗੇ ਮਿਕਸ ਸਾਰੇ ਨੂੰ। ਤੇ ਲਓ ਜੀ, ਇਹਨੂੰ ਕਰ ਦਾਂਗੇ ਮਿਕਸ, ਤੇ ਨਾਲੇ ਇਹਦੇ ਵਿੱਚ ਪਾ ਦਾਂਗੇ ਆਪਾਂ ਨਾਰੀਅਲ ਦਾ ਬੁਰਾਦਾ। ਇਹ ਆਪਸ਼ਨਲ ਹੈ, ਪਰ ਇਹ ਨਾਲ ਟੇਸਟ ਹੈ ਜਿਹੜਾ ਥੋੜ੍ਹਾ ਜਿਹਾ ਉਹ ਵਧੀਆ ਆ ਜਾਂਦਾ। ਤੇ ਲਓ ਜੀ, ਇਹਨੂੰ ਕਰਾਂਗੇ ਮਿਕਸ। ਤੇ ਜਦੋਂ ਵੀ ਇਹ ਮਿਕਸ ਕਰਨਾ, ਠੀਕ ਹੈ ਜੀ, ਸੇਕ ਜ਼ਰੂਰ ਘੱਟ ਕਰਨਾ। ਜੇ ਸੇਕ ਜ਼ਿਆਦਾ ਕਰਿਆ ਹੋਇਆ ਤਾਂ ਬਰਫੀ ਹੈ ਜਿਹੜੀ ਆਪਣੀ ਉਹ ਥੱਲੇ ਲੱਗ ਜੂਗੀ। ਤੇ ਲਓ ਜੀ, ਇੱਕ ਚਮਚ ਪਾ ਲਾਂਗੇ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਦਾ, ਠੀਕ ਹੈ ਜੀ, ਇਲਾਇਚੀਆਂ ਦਾ, ਹਰੀਆਂ ਇਲਾਇਚੀਆਂ ਦਾ ਪਾਊਡਰ। ਇਹ ਨਾਲ ਫਲੇਵਰ ਹੈ ਜਿਹੜਾ ਉਹ ਵੀ ਵਧੀਆ ਆ ਜਾਂਦਾ ਏ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਤਕਰੀਬਨ 4 ਤੋਂ 5 ਮਿੰਟ, ਠੀਕ ਹੈ ਜੀ, ਜਿਹੜਾ ਹੋਰ ਪਕਾਵਾਂਗੇ, ਜਦੋਂ ਤੱਕ ਇਹ ਐਨ ਥਿੱਕ ਨਹੀਂ ਹੋ ਜਾਂਦਾ, ਠੀਕ ਹੈ ਜੀ। ਜੇ ਆਪਾਂ ਨੇ ਇਹ ਨਰਮ ਛੱਡ ਤਿਆ, ਫਿਰ ਬਰਫੀ ਹੈ ਜਿਹੜੀ ਆਪਣੀ ਉਹ ਨਰਮ ਰਹਿ ਜੂਗੀ। ਤੇ ਜੇ ਤੁਸੀਂ, ਠੀਕ ਹੈ ਜੀ, ਬਰਫੀ ਨਹੀਂ ਬਣਾਉਣੀ ਹੋਈ ਤਾਂ ਇਸ ਟਾਈਮ ਤੇ ਇਹਦਾ ਹਲਵਾ ਵੀ ਬਣ ਜਾਂਦਾ, ਠੀਕ ਹੈ ਜੀ। ਪਾ ਦੇਖੋ, ਤੇ ਇਹਨੂੰ ਤੁਸੀਂ ਕੌਲੀ ਦੇ ਵਿੱਚ ਪਾ ਕੇ ਸਰਵ ਕਰ ਸਕਦੇ ਹੋ, ਕੋਈ ਵੀ ਡਰਾਈ ਫਰੂਟ। ਤੇ ਲਓ ਜੀ, ਹੁਣ ਸੇਕ ਥੋੜ੍ਹਾ ਜਿਹਾ ਕਰ ਲੂੰਗੇ, ਵਧਾ ਲੂੰਗੇ, ਤੇ ਇਹਨੂੰ ਚੰਗੀ ਤਰ੍ਹਾਂ ਕਰ ਲੂੰਗੇ ਮਿਕਸ, ਤੇ 5-7 ਮਿੰਟ ਪਕਾਉਂਗੇ ਹੋਰ, ਤੇ ਮਿਲਦੇ ਉਸ ਤੋਂ ਬਾਅਦ। ਤੇ ਥੋੜ੍ਹਾ ਜਿਹਾ ਕਲਰ ਜਿਹੜਾ ਆਪਾਂ ਇਹਦੇ ਵਿੱਚ ਹੋਰ ਐਡ ਕਰ ਲਾਂਗੇ, ਠੀਕ ਹੈ ਜੀ। ਆ ਲਓ ਜੀ, ਤੇ ਮਿਲਦੇ ਆ ਇਹਨੂੰ ਪਕਾਉਣ ਤੋਂ ਬਾਅਦ 5-7 ਮਿੰਟ। ਤੇ ਇਹ ਟਾਈਮ ਤੇ ਜੀ, ਠੀਕ ਹੈ ਜੀ, ਜਿਹੜਾ ਵੀ ਤੁਹਾਡੇ ਕੋਲ ਖੁਰਚਣਾ ਜਾਂ ਕੁਛ ਵੀ ਹੋਇਆ ਕਰਛੀ, ਉਹ ਤੁਸੀਂ ਚਲਾਈ ਜਾਣੀ ਆ, ਤਾਂ ਜੋ ਬਰਫੀ ਹੈ ਜਿਹੜੀ ਆਪਣੀ ਥੱਲੇ ਨਾ ਲੱਗੇ। ਤੇ ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਤੇ ਆ ਲਓ ਜੀ, ਬਰਫੀ ਦੇਖੋ, ਠੀਕ ਹੈ ਜੀ, ਹੁਣ ਆਪਣੀ ਜਿਹੜੀ ਇਹ ਐਨ ਗਾੜ੍ਹੀ ਹੋਣ ਲੱਗ ਗਈ ਹੈ, ਠੀਕ ਹੈ ਜੀ। ਆ ਦੇਖੋ, ਸੇਕ ਆਪਾਂ ਨੇ ਥੋੜ੍ਹਾ ਜਿਹਾ ਤੇਜ਼ ਕਰਿਆ ਵਾ ਏ। ਜਦੋਂ ਇਹ ਇੱਕ ਡੋ ਦੇ ਫਾਰਮ 'ਚ ਆਉਣ ਲੱਗ ਜਾਵੇ, ਠੀਕ ਹੈ ਜੀ, ਬਿਲਕੁਲ ਕਾਠੀ ਹੋਣ ਲੱਗ ਜਾਵੇ, ਆ ਦੇਖੋ, ਉਸ ਟਾਈਮ ਤੇ ਆਪਾਂ ਨੇ ਕਿਆ ਕਰਨਾ ਫਿਰ, ਗੈਸ ਕਰ ਦੇਣੀ ਆ ਬੰਦ।
ਠੀਕ ਹੈ ਜੀ, ਗੈਸ ਬੰਦ ਕਰਤੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਥੋੜ੍ਹੀ ਜਿਹੀ ਠੰਡੀ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਿਸੇ ਟਰੇ ਦੇ ਵਿੱਚ, ਠੀਕ ਹੈ ਜੀ, ਜਾਂ ਥਾਲੀ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘੀ ਲਾ ਕੇ ਸੈੱਟ ਕਰ ਦਾਂਗੇ। ਤੇ ਲਓ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਤੇ ਇੰਨੀ ਤੁਸੀਂ ਇਹ, ਠੀਕ ਹੈ ਜੀ, ਗਾੜ੍ਹੀ ਹੈ ਜਿਹੜੀ ਰੱਖਣੀ ਆ। ਜੇ ਇਹਨੂੰ ਪਤਲੀ ਛੱਡੂਗੇ ਫਿਰ ਇਹਨੇ ਜੰਮਣਾ ਨਹੀਂ ਹੈਗਾ। ਇਸ ਕਰਕੇ ਐਂਡ 'ਤੇ ਆ ਕੇ ਫੁੱਲ ਗਾੜ੍ਹੀ ਕਰਕੇ ਇਹ, ਠੀਕ ਹੈ ਜੀ, ਜਦੋਂ ਐਨ ਥਿੱਕ ਹੋ ਗਈ ਫਿਰ ਤੁਸੀਂ ਕਿਸੇ ਟਰੇ ਦੇ ਵਿੱਚ ਇਹ ਸੈੱਟ ਕਰਨੀ ਆ। ਤੇ ਲਓ ਜੀ, ਬਰਫੀ ਹੈ ਜਿਹੜੀ ਆਪਣੀ ਠੰਡੀ ਹੋ ਰਹੀ ਹੈ ਜੀ, ਜੰਮਣ ਜੋਗੀ ਤਿਆਰ ਹੈ ਜੀ ਇਹ। ਤੇ ਜਦੋਂ ਇਹ ਠੰਡੀ ਹੋ ਗਈ, ਠੀਕ ਹੈ ਜੀ, ਇੱਕ ਤਾਂ ਇਹ ਠੰਡੀ ਹੋਣੀ ਚਾਹੀਦੀ ਆ, ਬਹੁਤੀ ਗਰਮ ਨਹੀਂ ਚਾਹੀਦੀ। ਤੇ ਲਓ ਜੀ, ਬਰਫੀ ਆਪਣੀ ਹੋ ਰਹੀ ਹੈ ਜੀ ਠੰਡੀ, ਠੀਕ ਹੈ ਜੀ। ਜਦੋਂ ਵੀ ਆਪਾਂ ਨੇ ਇਹ ਕਿਸੇ ਟਰੇ 'ਚ ਜਾਂ ਥਾਲੀ 'ਚ ਪਾਉਣੀ ਆ, ਜਮਾਉਣੀ ਆ, ਠੀਕ ਹੈ ਜੀ, ਬਹੁਤੀ ਗਰਮ ਨਹੀਂ ਹੋਣੀ ਚਾਹੀਦੀ ਇਹ। ਤੇ ਇਹਨੂੰ ਠੰਡੀ ਕਰੂੰਗੇ ਆਪਾਂ। ਜਦੋਂ ਇਹ ਐਨ ਨੋਰਮਲ ਜੀ, ਠੀਕ ਹੈ ਜੀ, ਗਰਮ ਹੋਈ, ਉਸ ਟਾਈਮ ਆਪਾਂ ਨੇ ਥਾਲੀ ਦੇ ਵਿੱਚ ਪਾਉਣੀ ਹੈ ਇਹ। ਤੇ ਲਓ ਜੀ, ਆਹ ਦੇਖੋ ਬਰਫੀ ਦੇਖੋ ਆਪਣੀ ਕਿੰਨੀ ਵਧੀਆ ਖੁਸ਼ਬੂ ਆ ਰਹੀ ਆ। ਤੇ ਲਓ ਜੀ, ਥਾਲੀ ਦੇ ਵਿੱਚ ਮੈਂ, ਠੀਕ ਹੈ ਜੀ, ਘੀ ਲਾ ਲਿਆ ਥੋੜ੍ਹਾ ਥੋੜ੍ਹਾ ਦੇਸੀ, ਜਾਂ ਰਿਫਾਇੰਡ ਆਇਲ ਵੀ ਲਾ ਸਕਦੇ ਹੋ। ਤੇ ਉੱਪਰ ਗਾਰਨਿਸ਼ ਵਾਸਤੇ ਤੁਸੀਂ ਕਾਜੂ ਬਦਾਮ ਕੁਛ ਵੀ ਪਾ ਸਕਦੇ ਹੋ। ਤੇ ਮੈਂ ਕੀਤੇ ਹੋਏ ਆ ਜੀ ਬਦਾਮਾਂ ਦੇ ਦੋ ਦੋ ਪੀਸ ਉੱਪਰ ਲਾਉਣ ਵਾਸਤੇ। ਤੇ ਲਓ ਜੀ, ਮਿਲਦੇ ਆ ਜਦੋਂ ਇਹ ਠੰਡੀ ਹੋ ਗਈ ਉਦੋਂ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਵੀਡੀਓ ਚੱਲ ਜੂਗੀ, ਸਾਡੀ ਹੈਲਪ ਹੋ ਜੂਗੀ। ਤੇ ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ ਜਦੋਂ ਇਹ ਠੰਡੀ ਹੋ ਗਈ। ਤੇ ਲਓ ਜੀ, ਬਰਫੀ ਦੇਖੋ ਜੀ ਆਪਣੀ ਠੰਡੀ ਹੋ ਚੁੱਕੀ ਆ ਤੇ ਇਹ ਸੈੱਟ ਵੀ ਐਨ ਹੋ ਚੁੱਕੀ ਆ, ਠੀਕ ਹੈ ਜੀ, ਜੰਮਣ ਦੇ ਜਾਣੀ ਲਾਇਕ ਆ। ਤੇ ਇਹਨੂੰ ਹੁਣ ਕੱਢ ਲਾਂਗੇ, ਠੀਕ ਹੈ ਜੀ, ਆਪਾਂ ਥਾਲੀ ਦੇ ਵਿੱਚ। ਤੇ ਲਓ ਜੀ, ਇਹਨੂੰ ਬਰਫੀ ਨੂੰ ਹੁਣ ਸਾਰੀ ਨੂੰ ਪਾ ਲਾਂਗੇ ਥਾਲੀ ਦੇ ਵਿੱਚ ਆਪਾਂ, ਤੇ ਉਸ ਤੋਂ ਬਾਅਦ ਕਰਾਂਗੇ ਇਹਨੂੰ ਸੈੱਟ। ਤੇ ਲਓ ਜੀ, ਬਰਫੀ ਨੂੰ ਹੁਣ ਆਪਾਂ ਇੱਦਾਂ ਆਲੇ ਦੁਆਲੇ ਨੂੰ ਘੁਮਾ ਘੁਮਾ ਕੇ ਕਰ ਦਾਂਗੇ ਸੈੱਟ। ਤੇ ਉਸ ਤੋਂ ਬਾਅਦ ਲਾਵਾਂਗੇ ਇਹਦੇ ਉੱਪਰ ਆਪਾਂ ਬਦਾਮ। ਤੇ ਸਾਰੀ ਬਰਫੀ ਨੂੰ ਇਸ ਤਰੀਕੇ ਨਾਲ ਕਰਾਂਗੇ ਜੀ ਸੈੱਟ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਐਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ, ਬਰਫੀ ਆਪਣੀ ਸੈੱਟ ਹੈ ਜੀ। ਸੋ ਇਸ ਤਰੀਕੇ ਨਾਲ ਬਰਫੀ ਬਣਾਉਣੀ ਹੈ ਜੀ ਤੁਸੀਂ ਘੀਆ ਦੀ, ਠੀਕ ਹੈ ਜੀ। ਜੇ ਤੁਹਾਨੂੰ ਘੀਆ ਦੀ ਬਰਫੀ ਪਸੰਦ ਹੈ, ਵੈਸੇ ਤਾਂ ਇਹ ਬਹੁਤ ਟੇਸਟੀ ਬਣਦੀ ਹੈ, ਠੀਕ ਹੈ ਜੀ। ਜਿੱਦਾਂ ਆਪਾਂ ਗਾਜਰ ਪਾਕ ਬਣਾਉਂਦੇ ਹਾਂ, ਗਾਜਰਾਂ ਦੀ ਬਰਫੀ ਬਣਾਉਂਦੇ ਹਾਂ, ਠੀਕ ਹੈ ਜੀ, ਬਿਲਕੁਲ ਸੇਮ ਉਸੇ ਤਰੀਕੇ ਨਾਲ ਬਣਦੀ ਆ। ਤੇ ਤੁਸੀਂ ਇਹਦੇ ਉੱਪਰ ਜੇ ਖੋਏ ਦੀ ਲੇਅਰ ਲਾਉਣੀ ਹੋਈ, ਠੀਕ ਹੈ ਜੀ, ਮਤਲਬ ਦੁੱਧ ਦਾ ਖੋਆ ਬਣਾ ਕੇ ਤੁਸੀਂ ਇਹਦੇ ਪਰ ਖੋਏ ਦੀ ਲੇਅਰ ਵੀ ਲਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਹੁਣ ਮੈਂ ਇਹਨੂੰ ਹੱਥ ਨਾਲ ਦੱਬ ਦਾਂਗਾ ਇੱਦਾਂ, ਠੀਕ ਹੈ ਜੀ, ਜਾਂ ਕਿਸੇ ਮੋਮੀ ਕਾਗਜ਼ ਲੈ ਕੇ ਉੱਪਰ ਥੋੜ੍ਹਾ ਜਿਹਾ ਘੀ ਲਾ ਕੇ, ਠੀਕ ਹੈ ਜੀ, ਇਹਨੂੰ ਐਨ ਚੰਗੀ ਤਰ੍ਹਾਂ ਪ੍ਰੈਸ ਕਰ ਦਿਓ ਤਾਂ ਜੋ ਉੱਪਰ 'ਤੇ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਤੇ ਲਓ ਜੀ, ਬਰਫੀ ਆਪਣੀ ਸੈੱਟ ਹੋ ਚੁੱਕੀ ਹੈ ਜੀ। ਤੇ ਹੁਣ ਆਪਾਂ ਲਾਈਨ ਦੇ ਵਿੱਚ, ਠੀਕ ਹੈ ਜੀ, ਇੱਦਾਂ ਇੱਕ ਇੱਕ ਬਦਾਮ ਹੈ ਜਿਹੜਾ ਉਹ ਰੱਖ ਦੂੰਗੇ ਥੋੜ੍ਹੀ ਥੋੜ੍ਹੀ ਸਪੇਸ ਦੇ ਕੇ, ਤਾਂ ਜੋ ਇੱਕ ਪੂਰੇ ਪੀਸ ਪਰ, ਠੀਕ ਹੈ ਜੀ, ਇੱਕ ਇੱਕ ਬਦਾਮ ਹੈ ਜਿਹੜਾ ਉਹ ਆ ਜਾਵੇ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਲਾ ਦੇਣੇ ਆ। ਜਦੋਂ ਬਰਫੀ ਕੱਟੂਗੇ ਤੇ ਇਹ ਬਹੁਤ ਵਧੀਆ ਲੱਗਦੇ ਆ ਜੀ। ਇਸ ਤਰੀਕੇ ਨਾਲ ਆਪਾਂ ਨੇ ਇਹ ਲਾ ਦੇਣੇ ਆ ਜੀ। ਲਓ ਜੀ, ਤੇ ਆਪਾਂ ਸਾਰੇ ਬਦਾਮ ਇੱਦਾਂ ਜਿਹੜੇ ਬਰਫੀ ਦੇ ਉੱਪਰ ਲਾ ਦਾਂਗੇ। ਤੇ ਜੇ ਤੁਸੀਂ ਨਾ ਲਾਉਣੇ ਹੋਏ, ਠੀਕ ਹੈ ਜੀ, ਤਾਂ ਤੁਸੀਂ ਥੋੜ੍ਹੇ ਛੋਟੇ ਪੀਸ ਕਰਕੇ ਇਹਨਾਂ ਨੂੰ ਦੂਜੀ ਤਰ੍ਹਾਂ ਜਿੱਦਾਂ ਆਪਾਂ ਆਮ ਲਾ ਦਿੰਦੇ ਆ, ਠੀਕ ਹੈ ਜੀ, ਪਿਸਤਾ ਵਗੈਰਾ, ਉਸ ਤਰੀਕੇ ਨਾਲ ਵੀ ਲਾ ਸਕਦੇ ਹੋ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਲਾ ਦਾਂਗੇ ਹੁਣ ਉੱਪਰ, ਤੇ ਮਿਲਦੇ ਹਾਂ ਉਹ ਤੋਂ ਬਾਅਦ। ਤੇ ਲਓ ਜੀ, ਬਰਫੀ ਆਪਣੀ ਹੁਣ ਸੈੱਟ ਹੋ ਚੁੱਕੀ ਹੈ ਜੀ। ਤੇ ਹੁਣ ਆਪਾਂ ਇਹਨੂੰ ਇਦਾਂ ਹੀ ਰੱਖ ਦਾਂਗੇ ਢੱਕ ਕੇ, ਠੀਕ ਹੈ ਜੀ, 5 ਤੋਂ 6 ਘੰਟੇ ਲਈ। ਤੇ ਉਸ ਤੋਂ ਬਾਅਦ ਕਰਾਂਗੇ ਜੀ ਆਪਾਂ ਇਹਦੀ ਕਟਿੰਗ। ਤੇ ਲਓ ਜੀ, ਬਰਫੀ ਆ ਜਿਹੜੀ ਆਪਣੀ ਜੰਮ ਚੁੱਕੀ ਆ ਜੀ। ਆ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਆ। ਜਦੋਂ ਵੀ ਬਰਫੀ ਰੱਖਣੀ ਆ, ਇਦਾਂ ਦੇ ਕੱਪੜੇ ਨਾਲ ਢੱਕ ਕੇ ਰੱਖ ਦਿਓ, ਠੀਕ ਹੈ ਜੀ, ਤਾਂ ਕੋਈ ਜਾਨਵਰ ਜਾਂ ਕੋਈ ਚੀਜ਼ ਉਹਦੇ ਉੱਪਰ ਨਾ ਉਹ ਹੋਵੇ, ਠੀਕ ਹੈ ਜੀ, ਕੋਈ ਮਿੱਟੀ ਵਗੈਰਾ ਨਾ ਪਵੇ। ਆ ਦੇਖੋ ਜੀ, ਕਿੰਨਾ ਸੋਹਣਾ ਬਰਫੀ ਦਾ ਆਪਣੀ ਦਾ ਕਲਰ ਹੈ ਜਿਹੜਾ ਉਹ ਆ ਗਿਆ। ਤੇ ਹੁਣ ਕਰਦੇ ਆਪਾਂ ਇਹਦੀ ਕਟਿੰਗ, ਠੀਕ ਹੈ ਜੀ। ਕਟਿੰਗ ਕਰਨੀ ਤੁਸੀਂ ਤਿੱਖੇ ਚਾਕੂ ਨਾਲ। ਸਭ ਤੋਂ ਪਹਿਲਾਂ ਜਿਹੜੀ ਸਾਈਡ ਵਾਲੀ ਹੈ, ਠੀਕ ਹੈ ਜੀ, ਆਪਾਂ ਇਹਨੂੰ ਚੀਜ਼ ਨੂੰ ਇਸ ਤਰੀਕੇ ਨਾਲ ਕਰਾਂਗੇ, ਆਹ ਸਾਈਡ 'ਤੇ ਕੱਢ ਦਾਂਗੇ। ਤੇ ਹੁਣ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਜਿਹੜੀ ਉਹ ਕੱਟ ਕਰ ਲੈਣਾ ਜੀ, ਠੀਕ ਹੈ ਜੀ। ਬਰਫੀ ਆਪਣੀ ਬਹੁਤ ਵਧੀਆ ਜੰਮੀ ਆ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਲਓ ਜੀ, ਇੱਦਾਂ ਹੁਣ ਆਪਾਂ ਇਹਨੂੰ ਸਾਰੀ ਨੂੰ ਲਾਵਾਂਗੇ ਕੱਟ। ਉਸ ਤੋਂ ਬਾਅਦ ਤੁਹਾਨੂੰ ਕੱਢ ਕੇ ਦਿਖਾਉਂਦੇ ਆ ਫਿਰ ਪਲੇਟ ਦੇ ਵਿੱਚ। ਤੇ ਲਓ ਜੀ, ਇੱਕ ਸਾਈਡ ਨੂੰ ਆਪਾਂ ਨੇ ਲਾਈਨਾਂ ਜਿਹੜੀਆਂ ਮਾਰ ਲਈਆਂ ਜੀ। ਤੇ ਹੁਣ ਆਪਾਂ ਕੱਲਾ ਕੱਲਾ ਪੀਸ ਕੱਟਾਂਗੇ, ਕਿਉਂਕਿ ਆਪਾਂ ਨੇ ਲਾਏ ਹੋਏ ਇਹਦੇ ਪਰ ਬਦਾਮ। ਜੇ ਆਪਾਂ ਨੇ ਲੰਬੀ ਤਰ੍ਹਾਂ ਲਾਈਨਾਂ ਮਾਰੀਆਂ, ਠੀਕ ਹੈ ਜੀ, ਫਿਰ ਬਦਾਮ ਕੋਈ ਕਿਤੇ ਰਹਿ ਜਾਣਾ, ਕੋਈ ਕਿਤੇ। ਤੇ ਹੁਣ ਆਪਾਂ ਇਦਾਂ ਕੱਲਾ ਕੱਲਾ ਪੀਸ ਆ ਜਿਹੜਾ ਉਹ ਇਹਦਾ ਕੱਟ ਕੇ ਕੱਢ ਲਾਂਗੇ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ।
ਆਹ ਲਓ ਜੀ, ਠੀਕ ਹੈ ਜੀ, ਕਿੰਨੀ ਸੋਹਣਾ ਪੀਸ ਨਿਕਲਿਆ ਆਪਣਾ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਲੌਕੀ ਦੀ ਬਰਫੀ। ਤੇ ਲਓ ਜੀ, ਸਾਰੇ ਪੀਸ ਆ ਜਿਹੜੇ ਮੈਂ ਕੱਢ ਕੇ ਹੁਣ ਪਲੇਟ ਦੇ ਵਿੱਚ ਲਵਾਂਗਾ ਰੱਖ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਵੀ ਕਿੱਦਾਂ ਦੀ ਆਪਣੀ ਬਰਫੀ ਬਣੀ ਹੈ ਜੀ। ਤੇ ਲਓ ਜੀ, ਬਰਫੀ ਆਪਣੀ ਕੱਟੀ ਗਈ। ਆ ਦੇਖੋ ਜੀ, ਕਿੰਨੀ ਪਿਆਰੀ ਬਰਫੀ ਬਣੀ ਆ। ਸੋ ਤੁਸੀਂ ਵੀ ਇਸ ਤਰੀਕੇ ਨਾਲ ਘੀਆ ਦੀ ਬਰਫੀ, ਠੀਕ ਹੈ ਜੀ, ਘਰੇ ਬਣਾ ਸਕਦੇ ਹੋ। ਲੌਕੀ ਦੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਵੀ ਸਬਸਕ੍ਰਾਈਬ ਕਰਿਓ ਇਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ। ਸੋ ਜੇ ਬਰਫੀ, ਠੀਕ ਹੈ ਜੀ, ਵੈਸੇ ਬਹੁਤ ਵਧੀਆ ਨਰਮ ਬਣੀ ਹੈ ਜੀ ਇਹ। ਅਗਰ ਤੁਸੀਂ ਬਰਫੀ ਨੂੰ ਹੋਰ ਕੈੜੀ ਕਰਨਾ ਚਾਹੁੰਦੇ ਹੋ, ਵੈਸੇ ਤਾਂ ਇਦਾਂ ਦੀ ਬਰਫੀ ਹੈ ਜਿਹੜੀ ਉਹ ਵਧੀਆ ਰਹਿੰਦੀ ਆ, ਤਾਂ ਤੁਹਾਨੂੰ ਇਹਦੇ ਵਿੱਚ ਚੀਨੀ ਹੈ ਜਿਹੜੀ, ਚੀਨੀ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਪਾਉਣੀ ਪਵੇਗੀ, ਠੀਕ ਹੈ ਜੀ। ਪਰ ਚੀਨੀ ਜ਼ਿਆਦਾ ਪਾਉਂਗੇ ਫਿਰ ਮਿੱਠਾ ਜ਼ਿਆਦਾ ਹੋ ਜਾਊਗਾ। ਅਗਰ ਤੁਸੀਂ ਘੀਆ ਦੀ ਬਰਫੀ ਬਣਾਉਂਗੇ ਤਾਂ ਇਸ ਤਰੀਕੇ ਦੀ ਬਰਫੀ ਤੁਹਾਡੀ ਬਣ ਕੇ ਜਿਹੜੀ ਜਮਾਂ ਹੀ ਨਰਮ ਮੁਲਾਇਮ ਤਿਆਰ ਹੋ ਜੂਗੀ। ਸੋ ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।